ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਅੱਜ ਬਣਾਏ ਆਪਾਂ ਨੇ ਹਲਵਾਈ ਸਟਾਈਲ ਪਨੀਰ ਦੇ ਪਕੌੜੇ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ ਜੀ। ਕਲਰ ਚੈੱਕ ਕਰੋ ਪਕੌੜਿਆਂ ਤੁਸੀਂ। ਮੈਂ ਕਹਿੰਦਾ ਇਸ ਤਰੀਕੇ ਨਾਲ ਪਕੌੜੇ ਬਣਾ ਕੇ ਖਾਓਗੇ, ਨਜ਼ਾਰਾ ਆ ਜਾਊਗਾ ਹਲਵਾਈ ਸਟਾਈਲ। ਤੇ ਇਹਨਾਂ ਨੂੰ ਬਣਾਉਣ ਦੇ ਲਈ ਜਿਹੜਾ ਜਿਹੜਾ ਮੈਂ ਸਮਾਨ ਲਿਆ, ਜਿਹੜੇ ਜਿਹੜੇ ਤਰੀਕੇ ਨਾਲ ਆਪਾਂ ਬਣਾਏ ਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਵੀਡੀਓ ਨਾਲ ਬਣੇ ਰਹੋ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਲਵਾਈ ਸਟਾਈਲ ਪਨੀਰ ਦੇ ਪਕੌੜੇ ਵੀ ਆਪਾਂ ਘਰਾਂ ਕਿਵੇਂ ਬਣਾ ਸਕਦੇ ਆ। ਤੇ ਆਜੋ ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, ਪਨੀਰ ਦੇ ਪਕੌੜੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਪਨੀਰ। ਤੇ ਜਦੋਂ ਵੀ ਆਪਾਂ ਨੇ ਪਨੀਰ ਦੇ ਪਕੌੜੇ ਬਣਾਉਣੇ, ਪਨੀਰ ਹੈ ਜਿਹੜਾ ਥੋੜ੍ਹਾ ਜਿਹਾ ਹਾਰਡ ਹੋਣਾ ਚਾਹੀਦਾ, ਹਲਕਾ ਜਿਹਾ, ਠੀਕ ਹੈ ਜੀ। ਜਿਹੜਾ ਖਸਤਾ ਪਨੀਰ ਹੁੰਦਾ ਹੈ ਨਾ ਜਾਂ ਪੋਲਾ ਪਨੀਰ ਹੁੰਦਾ, ਉਹਦੇ ਵਿੱਚ ਅਕਸਰ ਹੈ ਜਿਹੜਾ ਉਹ ਪਾਣੀ ਭਰ ਜਾਂਦਾ ਹੈ। ਇਸ ਕਰਕੇ ਬੇਸਣ ਦੀ ਜਿਹੜੀ ਕੋਟਿੰਗ ਆ ਪਨੀਰ ਤੇ ਸਹੀ ਨਹੀਂ ਆਉਂਦੀ ਹੈਗੀ। ਇਸ ਕਰਕੇ ਜਦੋਂ ਵੀ ਪਕੌੜੇ ਬਣਾਉਣੇ ਪਨੀਰ ਦੇ, ਥੋੜ੍ਹਾ ਜਿਹਾ ਇਦਾਂ ਦਾ ਵਧੀਆ ਯਾਨੀ ਹਾਰਡ ਪਨੀਰ ਹੋਣਾ ਚਾਹੀਦਾ, ਹਲਕਾ, ਠੀਕ ਹੈ ਜੀ। ਤੇ ਪੀਸ ਆ ਜਿਹੜੇ ਤੁਸੀਂ ਆਪਣੇ ਹਿਸਾਬ ਦੇ ਨਾਲ ਬਣਾ ਲਿਓ। ਜਿਵੇਂ ਮੰਨ ਲਓ ਤੁਸੀਂ ਪਨੀਰ ਦੇ ਛੋਟੇ ਪਕੌੜੇ ਬਣਾਉਣੇ ਆ ਤਾਂ ਥੋੜ੍ਹੇ ਜਿਹੇ ਛੋਟੇ ਪੀਸ ਕੱਟ ਲਿਓ ਇਸ ਤਰੀਕੇ ਨਾਲ, ਤੇ ਜਾਂ ਫਿਰ ਤੁਸੀਂ ਥੋੜ੍ਹੇ ਜਿਹੇ ਬੜੇ ਪੀਸ ਕੱਟ ਲਿਓ, ਠੀਕ ਹੈ ਜੀ। ਪਰ ਆਪਾਂ ਐਡੇ ਐਡੇ ਕੁ ਪੀਸ ਆ ਜਿਹੜੇ ਉਹ ਬਣਾ ਲੂੰਗੇ। ਇਹ ਪਕੌੜਿਆਂ ਦੀ ਆਪਾਂ ਬਾਅਦ ਦੇ ਵਿੱਚ ਕਟਿੰਗ ਵੀ ਕਰ ਸਕਦੇ ਹਾਂ ਪਕੌੜੇ ਬਣਾ ਕੇ, ਤੇ ਇਹਨਾਂ ਨੂੰ ਸਾਬਤੇ ਵੀ ਰੱਖ ਸਕਦੇ ਹਾਂ। ਪਰ ਆਪਾਂ, ਠੀਕ ਹੈ ਜੀ, ਕਟਿੰਗ ਵੀ ਕਰੂੰਗੇ, ਤੁਹਾਨੂੰ ਸਾਬਤੇ ਵੀ ਰੱਖ ਕੇ ਦਿਖਾਉਂਗੇ। ਤੇ ਲਓ ਜੀ, ਹੁਣ ਆਪਾਂ ਇਹਦੀ ਕਟਿੰਗ ਜਿਹੜੀ ਕਰ ਲੈਂਦੇ ਆ ਇਸ ਤਰੀਕੇ ਨਾਲ। ਤੇ ਲਓ ਜੀ, ਪਨੀਰ ਦੀ ਕਟਿੰਗ ਆਪਾਂ ਨੇ ਕਰ ਲਈ ਆ। ਤੇ ਹੁਣ ਆਪਾਂ ਨੇ ਇਹ ਪਨੀਰ ਦੇ ਉੱਪਰ ਥੋੜ੍ਹਾ ਜਿਹਾ ਨਮਕ ਜਿਹੜਾ ਚਿੱਟਾ ਉਹ ਛਿੜਕਣਾ ਇਸ ਤਰੀਕੇ ਨਾਲ, ਤਾਂ ਜੋ ਪਨੀਰ ਹੈ ਥੋੜ੍ਹਾ ਬਹੁਤਾ ਜਿਹੜਾ ਇਹਦੇ ਵਿੱਚ ਪਾਣੀ ਹੈ ਉਹ ਛੱਡ ਦੂਗਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਨਮਕ ਛਿੜਕ ਦੇਣਾ ਉੱਪਰ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਭੁੱਕ ਦੂੰਗੇ ਉੱਪਰ, ਠੀਕ ਹੈ ਜੀ। ਜਿਹੜੇ ਇਸ ਤਰੀਕੇ ਨਾਲ ਆਪਾਂ ਪਕੌੜੇ ਬਣਾਉਂਦੇ ਆ ਨਾ, ਖਾਣ 'ਚ ਵੀ ਵਧੀਆ ਬਣਦੇ ਆ, ਨਾਲੇ ਪਨੀਰ ਹੈ ਜਿਹੜਾ ਉਹ ਫਿੱਕਾ ਫਿੱਕਾ ਜਿਹਾ ਨਹੀਂ ਲੱਗਦਾ। ਕਦੀ ਵੀ ਆਪਾਂ ਕਿਆ ਕਰਦੇ ਨਾ, ਸਿੰਪਲ ਤਰੀਕੇ ਨਾਲ ਜਿਹੜੇ ਪਕੌੜੇ ਬਣਾ ਲੈਂਦੇ ਆ, ਉਹ ਉੱਪਰ ਤੇ ਬੇਸਣ ਵਾਲੀ ਕੋਟਿੰਗ ਵਧੀਆ ਲੱਗਦੀ ਆ ਤੇ ਪਨੀਰ ਆ ਜਿਹੜਾ ਵਿੱਚ ਤੇ ਫਿੱਕਾ ਫਿੱਕਾ ਜਿਹਾ ਰਹਿ ਜਾਂਦਾ। ਇਸ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਮਸਾਲੇਦਾਰ ਕਰ ਲੈਣਾ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਨੇ ਚਾਟ ਮਸਾਲਾ ਲੈਣਾ ਹੈ, ਜਾਂ ਕਾਲਾ ਨਮਕ ਪਾ ਸਕਦੇ ਹੋ, ਕਾਲੀ ਮਿਰਚ ਪਾ ਸਕਦੇ ਹੋ, ਜੇ ਤੁਹਾਡੇ ਕੋਲ ਪੈਰੀ ਪੈਰੀ ਮਸਾਲਾ ਏ ਉਹ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਜਾਂ ਫਿਰ ਤੁਸੀਂ ਹਰੀਆਂ ਮਿਰਚਾਂ ਪੀਸ ਕੇ ਲਸਣ ਦਾ ਪੇਸਟ ਬਣਾ ਕੇ ਵੀ ਇਹਦੇ ਉੱਪਰ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਤੇ ਲਓ ਜੀ, ਆਪਾਂ ਨੇ ਇਸ ਤਰੀਕੇ ਨਾਲ ਜਿਹੜਾ ਇਹ ਮਸਾਲੇਦਾਰ ਕਰ ਲੈਣਾ ਹੈ। ਤੇ ਜਿਹੜਾ ਆਪਾਂ ਬੇਸਣ ਦਾ ਘੋਲ ਬਣਾਉਂਗੇ, ਉਹਦੇ ਵਿੱਚ ਜਿਹੜਾ ਨਮਕ ਹੈ ਤੁਸੀਂ ਹਿਸਾਬ ਨਾਲ ਪਾਉਣਾ ਹੈ, ਕਿਉਂਕਿ ਹੁਣ ਪਨੀਰ ਦੇ ਉੱਪਰ ਆਪਾਂ ਨੇ ਲੂਣ ਮਿਰਚ ਪਾ ਲਿਆ, ਕਿਉਂਕਿ ਜੇ ਆਪਾਂ ਨੇ ਬੇਸਣ ਦੇ ਵਿੱਚ ਲੂਣ ਮਿਰਚ ਜ਼ਿਆਦਾ ਪਾ ਲਿਆ ਤਾਂ ਪਕੌੜਿਆਂ ਦੇ ਵਿੱਚ ਨਮਕ ਮਿਰਚ ਤੇਜ਼ ਹੋ ਜਾਊਗਾ। ਆਹ ਚੀਜ਼ ਤੁਸੀਂ ਜ਼ਰੂਰ ਨੋਟ ਕਰ ਲਿਓ। ਤੇ ਲਓ ਜੀ, ਇੱਥੇ ਲੈ ਲਿਆ ਆਪਾਂ ਨੇ ਬਰੀਕ ਬੇਸਣ, ਥੋੜ੍ਹੀ ਜਿਹੀ ਇਹਦੇ ਵਿੱਚ ਅਜਵਾਇਣ ਪਾ ਲੂੰਗੇ।
ਤੇ ਲਓ ਜੀ, ਆਹ ਹੈਗਾ ਜੀ ਹਰੀਆਂ ਮਿਰਚਾਂ ਦਾ ਪੇਸਟ। ਇਹ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਲਿਓ, ਜਿੰਨਾ ਕੁ ਤੁਸੀਂ ਮਿਰਚ ਖਾਂਦੇ ਹੋ ਉਨੀ ਕੁ ਪਾ ਲਿਓ। ਤੇ ਲਓ ਜੀ, ਅਦਰਕ ਲਸਣ ਦੀ ਪੇਸਟ ਹੋ ਗਈ ਤੇ ਚਿੱਟਾ ਲੂਣ ਹੋ ਗਿਆ ਜੀ। ਤੇ ਨਮਕ ਮਿਰਚ ਜਿਹੜਾ ਤੁਸੀਂ ਦੇਖ ਕੇ ਪਾਇਓ, ਕਿਉਂਕਿ ਆਪਾਂ ਨੇ ਪਨੀਰ ਦੇ ਉੱਪਰ ਵੀ ਲਾਇਆ ਵਾ, ਕਿਉਂਕਿ ਜ਼ਿਆਦਾ ਪਾ ਲਿਆ ਫਿਰ ਕੰਮ ਗੜਬੜ ਹੋ ਜਾਊਗਾ। ਤੇ ਹਲਕੀ ਜਿਹੀ ਪਾਉਂਗੇ ਆਪਾਂ ਲਾਲ ਮਿਰਚ ਇਹਦੇ ਵਿੱਚ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਲਓ ਜੀ ਜੀਰਾ ਪਾ ਲੈਂਦੇ ਹਾਂ। ਤੇ ਲਓ ਜੀ, ਹੁਣ ਇਹਦੇ ਵਿੱਚ ਕਰਦੇ ਹਾਂ ਪਾਣੀ ਐਡ ਆਪਾਂ। ਤੇ ਜਦੋਂ ਵੀ ਤੁਸੀਂ ਬੇਸਣ ਦਾ ਘੋਲ ਬਣਾਉਣਾ ਹੈ ਨਾ, ਪਾਣੀ ਹਮੇਸ਼ਾ ਪਹਿਲਾਂ ਘੱਟ ਰੱਖਣਾ, ਕਿਉਂਕਿ ਕਈ ਵਾਰ ਆਪਾਂ ਕਿਆ ਕਰਦੇ ਹਾਂ, ਪਾਣੀ ਪਹਿਲਾਂ ਜ਼ਿਆਦਾ ਪਾ ਲੈਂਦੇ ਹਾਂ ਤੇ ਬੇਸਣ ਦੇ ਵਿੱਚ ਪੈ ਜਾਂਦੀਆਂ ਗੱਠਾਂ, ਫਿਰ ਜਿਹੜੇ ਪਕੌੜੇ ਉਹ ਵਧੀਆ ਨਹੀਂ ਬਣਦੇ, ਠੀਕ ਹੈ ਜੀ। ਹਾਂ ਦੇਖੋ, ਪਹਿਲਾਂ ਇਸ ਤਰੀਕੇ ਦਾ ਬੇਸਣ ਕਰਨਾ ਤੇ ਹੁਣ ਆਪਾਂ ਇਹਨੂੰ 2 ਕੁ ਮਿੰਟ ਮਲ ਲੂੰਗੇ, ਤਾਂ ਜੋ ਜੋ ਇਹਦੇ ਵਿੱਚ ਗੱਠਾਂ ਗੁੱਠਾਂ ਆਈਆਂ ਜਿਹੜੀਆਂ ਉਹ ਸਾਰੀਆਂ ਸੈੱਟ ਹੋ ਜੂਗੀਆਂ। ਤੇ ਉਸ ਤੋਂ ਬਾਅਦ ਹੌਲੀ ਹੌਲੀ ਪਾਣੀ ਜਿਹੜਾ ਫਿਰ ਆਪਾਂ ਦੇਖ ਦੇਖ ਕੇ ਪਾਉਂਗੇ। ਤੇ ਲਓ ਜੀ, ਹੁਣ ਬੇਸਣ ਦੇ ਵਿੱਚ ਪਾਉਂਦੇ ਆ ਪਾਣੀ, ਠੀਕ ਹੈ ਜੀ। ਦੇਖ ਦੇਖ ਕੇ ਪਾਉਂਗੇ ਥੋੜ੍ਹਾ ਥੋੜ੍ਹਾ ਪਾਣੀ ਆਪਾਂ, ਯਾਨੀ ਪਹਿਲਾਂ ਜ਼ਿਆਦਾ ਨਹੀਂ ਪਾਉਣਾ, ਫਿਰ ਕੰਮ ਗੜਬੜ ਹੋ ਜਾਊਗਾ। ਤੇ ਲਓ ਜੀ, ਹੁਣ ਇਹਨੂੰ ਦੁਬਾਰਾ ਤੋਂ ਕਰਦੇ ਆ ਮਿਕਸ। ਤੇ ਲਓ ਜੀ, ਬੇਸਣ ਆਪਣਾ ਜਿਹੜਾ ਆਪਾਂ ਨੇ ਘੋਲ ਲਿਆ, ਬੇਸਣ ਦਾ ਬੈਟਰ ਬਣ ਕੇ ਰੈਡੀ ਹੈ ਜੀ। ਤੇ ਇਸ ਤਰੀਕੇ ਦਾ ਆਪਾਂ ਨੇ ਬੈਟਰ ਤਿਆਰ ਕਰਨਾ ਹੈ। ਜਿਹੜਾ ਬੈਟਰ ਹੈ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਗਾੜ੍ਹਾ ਵੀ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਲਓ ਜੀ, ਬੈਟਰ ਆਪਣਾ ਤਿਆਰ ਹੈ ਤੇ ਹੁਣ ਬਣਾਉਂਦੇ ਆ ਪਕੌੜੇ। ਤੇ ਲਓ ਜੀ, ਇੱਧਰ ਆਪਾਂ ਨੇ ਕੜਾਹੀ ਦੇ ਵਿੱਚ ਤੇਲ ਹੈ ਜਿਹੜਾ ਪਾ ਲਿਆ ਹੈ। ਤੇਲ ਹੋ ਗਿਆ ਜੀ ਆਪਣਾ ਚੰਗੀ ਤਰ੍ਹਾਂ ਗਰਮ। ਤੇ ਲਓ ਜੀ, ਹੁਣ ਆਪਾਂ ਨੇ ਇਸ ਤਰੀਕੇ ਨਾਲ, ਠੀਕ ਹੈ ਜੀ, ਬੇਸਣ ਦੇ ਵਿੱਚ ਪਨੀਰ ਗੇਰਨਾ ਹੈ ਤੇ ਇੱਦਾਂ ਚੰਗੀ ਤਰ੍ਹਾਂ ਇਹਨੂੰ ਡਿੱਪ ਕਰੂੰਗੇ, ਲਬੇੜੂੰਗੇ, ਠੀਕ ਹੈ ਜੀ। ਤੇ ਇੱਦਾਂ ਚੱਕਣਾ ਇਹ ਹਲਕਾ ਜਿਹਾ ਆਪਾਂ ਨੇ ਇੱਦਾਂ ਝਾੜਨਾ ਇਸ ਤਰੀਕੇ ਨਾਲ, ਠੀਕ ਹੈ ਜੀ। ਇਸ ਤਰੀਕੇ ਨਾਲ ਝਾੜ ਕੇ ਤੇ ਇੱਦਾਂ ਇਹਨੂੰ ਆਪਾਂ ਉੱਪਰ ਨੂੰ ਮੋੜੂੰਗੇ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਇਹ ਤੇਲ ਦੇ ਵਿੱਚ ਛੱਡ ਦੇਣਾ ਹੈ, ਠੀਕ ਹੈ ਜੀ। ਪਕੌੜੇ ਆਪਣੇ ਵਧੀਆ ਬਣੂਗੇ ਐਨ ਪੂਰੇ ਸਾਫ਼। ਆਹ ਦੇਖ ਲਓ ਤੁਸੀਂ, ਇਸ ਤਰੀਕੇ ਨਾਲ ਚੱਕਣਾ ਪਕੌੜਾ, ਇਹਨੂੰ ਝਾੜ ਕੇ ਹਲਕਾ ਜਿਹਾ ਇਸ ਤਰੀਕੇ ਨਾਲ ਮੋੜ ਕੇ ਤੇ ਐਦਾਂ ਵਿੱਚ ਛੱਡੂਗੇ। ਪਨੀਰ ਦੇ ਪਕੌੜਿਆਂ ਦੀ ਕੋਟਿੰਗ ਵੀ ਨਹੀਂ ਉਤਰੂਗੀ, ਠੀਕ ਹੈ ਜੀ। ਜਿਹੜਾ ਆਪਾਂ ਬੇਸਣ ਪਤਲਾ ਕਰ ਲੈਂਦੇ ਹਾਂ ਨਾ ਜ਼ਿਆਦਾ, ਉਹ ਕਰਕੇ ਵੀ, ਤੇ ਇੱਕ ਜਦੋਂ ਪਨੀਰ ਦੇ ਵਿੱਚ ਪਾਣੀ ਹੁੰਦਾ ਏ ਫੇਰ ਆਪਣੇ ਪਕੌੜੇ ਖਰਾਬ ਹੁੰਦੇ ਆ। ਜੇ ਮੰਨ ਲਓ ਆਪਣਾ ਬੇਸਣ ਵੀ ਵਧੀਆ ਘੁਲਿਆ ਵਾ ਏ ਤੇ ਪਨੀਰ ਦੇ ਵਿੱਚ ਪਾਣੀ ਵੀ ਨਹੀਂ ਹੈ ਬਹੁਤਾ, ਫਿਰ ਆਪਣੇ ਪਕੌੜੇ ਆ ਜਿਹੜੇ ਵਧੀਆ ਬਣੂਗੇ। ਇਸ ਤਰੀਕੇ ਨਾਲ। ਲਓ ਜੀ, ਹੁਣ ਮੈਂ ਲਾਉਂਗਾ ਛੱਡ ਇਹਨਾਂ ਨੂੰ ਸਾਰਿਆਂ ਨੂੰ ਹੌਲੀ ਹੌਲੀ ਕਰਕੇ। ਤੇ ਪਹਿਲਾਂ ਆਪਾਂ ਨੇ ਪਕੌੜੇ ਆ ਜਿਹੜੇ ਇੱਕ ਵਾਰ ਕੱਚੇ ਕਰਨੇ ਆ ਇਹ, ਯਾਨੀ ਹਾਫ ਫਰਾਈ ਕਰਨੇ ਆ। ਤੇ ਲਓ ਜੀ, ਪਹਿਲਾਂ ਆਪਾਂ ਨੇ ਇਹ ਹਾਫ ਫਰਾਈ ਕਰ ਲੈਣੇ ਆ। ਆਹ ਦੇਖੋ ਤੁਸੀਂ ਪਕੌੜੇ ਦੇਖੋ, ਐਨ ਪੂਰੇ ਜਿਵੇਂ ਵਿਆਹਾਂ ਦੇ ਵਿੱਚ ਹੁੰਦੇ ਆ ਨਾ, ਉਸ ਤਰੀਕੇ ਦੇ ਪਕੌੜੇ ਆ ਇਹ।
ਤੇ ਪਕਾਉਣੇ ਇਹ ਮੀਡੀਅਮ ਸੇਕ ਪਰ ਹੈ, ਤਾਂ ਜੋ ਬੇਸਣ ਹੈ ਜਿਹੜਾ ਚੰਗੀ ਤਰ੍ਹਾਂ ਪੱਕ ਜਾਵੇ, ਵਿੱਚ ਤੇ ਬੇਸਣ ਕੱਚਾ ਨਾ ਰਹੇ। ਤੇ ਸੇਕ ਜਦੋਂ ਵੀ ਆਪਾਂ ਨੇ ਪਕੌੜੇ ਛੱਡਣੇ ਆ, ਮੀਡੀਅਮ ਹੌਟ ਹੋਣਾ ਚਾਹੀਦਾ। ਮੰਨ ਲਓ ਜੇ ਜ਼ਿਆਦਾ ਓਵਰ ਸੇਕ ਹੋਊਗਾ ਤਾਂ ਇੱਕ ਲਖਤ ਪਕੌੜੇ ਉੱਪਰ ਤੇ ਕਾਲੇ ਹੋ ਜੂਗੇ, ਤੇ ਜਦੋਂ ਆਪਾਂ ਉਹਨਾਂ ਨੂੰ ਦੁਬਾਰਾ ਫਰਾਈ ਕਰੋਗੇ ਫਿਰ ਜਮਾਂ ਹੀ ਆਪਣਾ ਕੰਮ ਹੈ ਜਿਹੜਾ ਖਰਾਬ ਹੋ ਜਾਣਾ। ਇਸ ਕਰਕੇ ਸੇਕ ਮੀਡੀਅਮ ਹੌਟ, ਠੀਕ ਹੈ, ਜ਼ਿਆਦਾ ਨਹੀਂ ਰੱਖਣਾ ਹੈਗਾ, ਪਕੌੜੇ ਤੁਹਾਡੇ ਪੂਰੇ ਐਨ ਘੈਂਟ ਬਣੂਗੇ। ਤੇ ਲਓ ਜੀ, ਇਹਨਾਂ ਨੂੰ ਪਕਾਉਂਦੇ ਆ ਮੀਡੀਅਮ ਸੇਕ ਤੇ 1-2 ਮਿੰਟ। ਤੇ ਲਓ ਜੀ, ਪਕੌੜੇ ਆਪਣੇ ਪੱਕ ਚੁੱਕੇ ਆ ਜੀ। ਇਹਨਾਂ ਦਾ ਹਲਕਾ ਜਿਹਾ ਕਲਰ ਹੈ ਜਿਹੜਾ ਆਪਾਂ ਨੇ ਕਰ ਲੈਣਾ ਹੈ। ਮੰਨ ਲਓ ਜ਼ਿਆਦਾ ਫਰਾਈ ਨਹੀਂ ਕਰਨੇ ਹੈਗੇ, ਫਿਰ ਜ਼ਿਆਦਾ ਕਾਲੇ ਹੋ ਜੂਗੇ। ਤੇ ਲਓ ਜੀ, ਪਕੌੜੇ ਆਪਣੇ ਕੱਚੇ ਹੋ ਗਏ ਆ ਜੀ। ਤੇ ਮੈਂ ਹੁਣ ਦੂਜੇ ਪਕੌੜੇ ਵੀ ਜਿਹੜੇ ਬਚ ਗਏ ਉਹ ਵੀ ਬਣਾ ਕੇ ਰੱਖ ਲੈਂਦਾ। ਤੇ ਲਓ ਜੀ, ਪਨੀਰ ਦੇ ਪਕੌੜੇ ਆਪਾਂ ਨੇ ਕੱਚੇ ਕਰ ਲਏ ਆ ਜੀ, ਜਿਹੜੀ ਹਾਫ ਫਰਾਈ ਕਰ ਲਏ ਆ। ਤੇ ਜਦੋਂ ਵੀ ਤੁਸੀਂ ਫਰਾਈ ਕਰਕੇ ਪਕੌੜੇ ਰੱਖਣੇ ਆ ਨਾ, ਤੁਸੀਂ ਕੱਲੇ ਕੱਲੇ ਰੱਖਣੇ, ਇਹ ਇੱਕ ਦੂਏ ਦੇ ਉੱਪਰ ਨਹੀਂ ਜ਼ਿਆਦਾ ਚੜ੍ਹਾ ਕੇ ਰੱਖਣੇ। ਐਦਾਂ ਪਕੌੜੇ ਆ ਜਿਹੜੇ ਗਰਮੈਸ਼ ਮਾ ਇੱਕ ਦੂਏ ਦੇ ਨਾਲ ਚਿਪਕ ਜਾਂਦੇ ਆ, ਤੇ ਜਦੋਂ ਆਪਾਂ ਇਹਨਾਂ ਨੂੰ ਦੁਬਾਰਾ ਫਰਾਈ ਕਰਦੇ ਆ ਫਿਰ ਇਹ ਖਰਾਬ ਹੋ ਜਾਂਦੇ ਆ। ਤੇ ਹੁਣ ਆਪਾਂ ਇਹਨਾਂ ਨੂੰ 10-15 ਮਿੰਟ ਇੱਕ ਵਾਰੀ ਮਾੜਾ ਜਿਹਾ ਠੰਡੇ ਕਰ ਲੂੰਗੇ ਤੇ ਉਸ ਤੋਂ ਬਾਅਦ ਕਰਾਂਗੇ ਫਰਾਈ। ਤੇ ਲਓ ਜੀ, ਪਕੌੜੇ ਆ ਜਿਹੜੇ ਆਪਣੇ ਠੰਡੇ ਹੋ ਚੁੱਕੇ ਆ ਜੀ। ਠੀਕ ਹੈ ਜੀ, ਆਹ ਦੇਖੋ ਕਿੰਨੇ ਵਧੀਆ ਇਹ ਬਣ ਕੇ ਤਿਆਰ ਹੋਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਆ ਫਰਾਈ, ਜਾਣੀ ਪੱਕੇ ਕਰਦੇ ਆ। ਤੇ ਮੈਂ ਤੁਹਾਨੂੰ ਦੱਸਦਾ, ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਕੱਟ ਕੇ ਵੀ ਫਰਾਈ ਕਰ ਸਕਦੇ ਆ। ਠੀਕ ਹੈ ਜੀ, ਜਿੱਦਾਂ ਵਿਆਹਾਂ ਦੇ ਵਿੱਚ ਦੇਖਿਆ ਤੁਸੀਂ ਕੱਟੇ ਹੋਏ ਹੁੰਦੇ ਆ ਨਾ, ਇਸ ਤਰੀਕੇ ਨਾਲ ਦੁਕਾਨਾਂ ਪਰ ਵੀ ਇੱਦਾਂ ਵੀ ਵਧੀਆ ਲੱਗਦੇ ਆ। ਤੁਸੀਂ ਇਹਨੂੰ ਤਿਰਛਾ ਵੀ ਕੱਟ ਸਕਦੇ ਹੋ ਤੇ ਜਾਂ ਫਿਰ ਤੁਸੀਂ ਇਹਨੂੰ ਸਿੱਧਾ ਵੀ ਕੱਟ ਸਕਦੇ ਹੋ ਇਸ ਤਰੀਕੇ ਨਾਲ, ਇਹ ਤੁਹਾਡੀ ਮਰਜ਼ੀ ਆ। ਤੇ ਜਾਂ ਫਿਰ ਤੁਸੀਂ ਇਹਨੂੰ ਪੂਰਾ ਵੀ ਫਰਾਈ ਕਰ ਸਕਦੇ ਹੋ। ਪਰ ਜਿਹੜੇ ਪਕੌੜੇ ਆਪਾਂ ਇਸ ਤਰੀਕੇ ਨਾਲ ਕੱਟ ਕੇ ਫਰਾਈ ਕਰਦੇ ਆ, ਉਹ ਅੰਦਰੋਂ ਵੀ ਪੱਕ ਜਾਂਦੇ ਆ ਤੇ ਪੂਰੇ ਐਨ ਵਧੀਆ ਲੱਗਦੇ ਆ। ਤੇ ਆਪਾਂ ਜਿਹੜੇ ਪਕੌੜੇ ਆ, ਠੀਕ ਆ ਜੀ, ਕੱਟ ਕੇ ਵੀ ਫਰਾਈ ਕਰੂੰਗੇ ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਆਪਾਂ ਇਦਾਂ ਹੀ ਫਰਾਈ ਕਰ ਲੂੰਗੇ। ਤੇ ਲਓ ਜੀ, ਹੁਣ ਪਕੌੜੇ ਕਰਦੇ ਆ ਆਪਾਂ ਪੱਕੇ। ਤੇ ਪਹਿਲੇ ਇੱਕ ਪਕੌੜਾ ਛੱਡ ਕੇ ਦੇਖੋਗੇ, ਤੇਲ ਆਪਣਾ ਬਿਲਕੁਲ ਠੀਕ ਹੈ ਜੀ। ਤੇ ਹੁਣ ਆਪਾਂ ਥੋੜ੍ਹੇ ਜਿਹੇ ਪਕੌੜੇ ਇਹਦੇ ਵਿੱਚ ਛੱਡ ਲੈਂਦੇ ਆ। ਜਦੋਂ ਪਕੌੜੇ ਪੱਕੇ ਕਰਨੇ ਨਾ, ਤੇਲ ਉਦੋਂ ਵੀ ਆਪਣਾ ਮੀਡੀਅਮ ਹੌਟ ਚਾਹੀਦਾ ਏ, ਨਾ ਜ਼ਿਆਦਾ ਠੰਡਾ ਨਾ ਹੀ ਜ਼ਿਆਦਾ ਗਰਮ। ਜਦੋਂ ਪਕੌੜੇ ਆਪਾਂ ਨੇ ਪਨੀਰ ਦੇ ਹੁਣ ਤੇਲ ਦੇ ਵਿੱਚ ਛੱਡ ਲਏ, ਆਪਾਂ ਨੇ ਇਹਦੇ ਵਿੱਚ 2 ਮਿੰਟ ਝਾਰਨੀ ਨਹੀਂ ਮਾਰਨੀ ਹੈਗੀ, ਠੀਕ ਹੈ ਜੀ। ਕਿਉਂਕਿ ਜਦੋਂ ਆਪਾਂ ਨਾਲ ਲੱਗਦੀ ਹਿਲਾਉਂਗੇ ਨਾ ਕੱਟੇ ਹੋਏ ਪਕੌੜਿਆਂ ਨੂੰ, ਤਾਂ ਉੱਪਰ ਤੇ ਕੋਟਿੰਗ ਆ ਜਿਹੜੀ ਉਹ ਨਿਕਲਣ ਲੱਗ ਜਾਂਦੀ ਆ। ਤੇ ਆਪਾਂ ਨੇ ਇਹ 2 ਮਿੰਟ ਬਾਅਦ ਹਿਲਾਉਣੇ ਆ ਜੀ, ਠੀਕ ਹੈ ਜੀ। ਆ ਲਓ ਜੀ, ਤੇ ਹੁਣ ਆਪਾਂ ਇਹਨਾਂ ਨੂੰ ਇਦਾਂ ਹਲਕੇ ਹਲਕੇ ਹੱਥਾਂ ਨਾਲ ਹਿਲਾ ਕੇ ਫਰਾਈ ਕਰ ਲੈਂਦੇ ਆ ਜੀ।
ਤੇ ਲਓ ਜੀ, ਪਕੌੜੇ ਆਪਣੇ ਫਰਾਈ ਹੋ ਚੁੱਕੇ ਆ ਜੀ, ਯਾਨੀ ਪੱਕ ਚੁੱਕੇ ਆ। ਇਸ ਤਰੀਕੇ ਦਾ ਕਲਰ ਆਪਾਂ ਨੇ ਇਹਨਾਂ ਦਾ ਕਰ ਲੈਣਾ, ਪੂਰੇ ਐਨ ਕਰਾਰੇ ਪਕੌੜੇ ਬਣ ਗਏ ਆ ਜੀ। ਤੇ ਇਹਨਾਂ ਨੂੰ ਕੱਢਦੇ ਆ ਹੁਣ ਆਪਾਂ ਕੜਾਹੀ ਚੋਂ ਬਾਹਰ। ਠੀਕ ਹੈ ਜੀ। ਤੇ ਹੁਣ ਕਰਦੇ ਆ ਜੀ ਆਪਾਂ ਪੂਰੇ ਜਿਹੜੇ ਸਾਬਤੇ ਪਕੌੜੇ ਉਹ ਫਰਾਈ। ਆ ਲਓ ਜੀ, ਠੀਕ ਹੈ ਜੀ। ਤੇ ਲਓ ਜੀ, ਪਕੌੜੇ ਆਪਣੇ ਦੂਜੇ ਵੀ ਫਰਾਈ ਹੋ ਚੁੱਕੇ ਆ ਜੀ। ਇਸ ਤਰੀਕੇ ਦਾ ਕਲਰ ਹੈ ਜਿਹੜਾ ਆਪਾਂ ਕਰੂੰਗੇ ਉਹਨਾਂ ਦਾ। ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਤੇਲ ਚੋਂ ਕੱਢ ਲੈਂਦੇ ਆ ਕੜਾਹੀ ਚੋਂ ਬਾਹਰ। ਤੇ ਲਓ ਜੀ, ਪਕੌੜੇ ਬਣ ਕੇ ਹੋ ਗਏ ਜੀ ਰੈਡੀ। ਤੁਸੀਂ ਕਲਰ ਚੈੱਕ ਕਰੋ ਪਕੌੜਿਆਂ ਦਾ। ਮੈਂ ਕਹਿੰਦਾ ਇਸ ਤਰੀਕੇ ਨਾਲ ਤੁਸੀਂ ਪਕੌੜੇ ਬਣਾ ਕੇ ਖਾਓਗੇ, ਜਿੱਦਾਂ ਵਿਆਹਾਂ ਦੇ ਵਿੱਚ ਪਕੌੜੇ ਬਣੇ ਵੇ ਹੁੰਦੇ ਨਾ, ਸੇਮ ਉਦਾਂ ਦਾ ਟੇਸਟ ਆਊਗਾ। ਠੀਕ ਹੈ ਜੀ, ਐਨ ਪੂਰਾ ਹਲਵਾਈ ਸਟਾਈਲ ਆ। ਤੇ ਲਓ ਜੀ, ਤੁਸੀਂ ਇਹਨਾਂ ਨੂੰ ਗ੍ਰੀਨ ਚਟਣੀ ਨਾਲ, ਰੈੱਡ ਚਟਣੀ ਨਾਲ ਖਾ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਨਾਲੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਆ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।